ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦੋ ਨੌਜਵਾਨ ਬਾਈ ਸਾਈਕਲ ਤੇ ਪੰਜੇ ਤਖਤਾਂ ਦੀ ਯਾਤਰਾ ਕਰਕੇ ਆਏ ਨੇ। ਆਪਾਂ ਇਹਨਾਂ ਨੂੰ ਪੁੱਛਦੇ ਆਂ ਵੀ ਕਿੱਥੋਂ ਸ਼ੁਰੂ ਹੋਈ ਸੀ ਤੇ ਪਹਿਲੇ ਕਿੱਥੇ ਚੱਲੇ ਸੀ। ਵੀਰ ਜੀ, ਕਿੱਥੋਂ ਸਟਾਰਟ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਪਿੰਡ ਭਲੂਰ, ਜ਼ਿਲ੍ਹਾ ਮੋਗਾ। ਮੇਰੀ ਯਾਤਰਾ ਗਿਆਰਾਂ ਅਗਸਤ ਨੂੰ ਸ਼ੁਰੂ ਹੋਈ ਸੀਗੀ। ਪਿੰਡ ਭਲੂਰ ਤੋਂ ਮੈਂ ਅੰਮ੍ਰਿਤਸਰ ਆਇਆ ਜੀ। ਉਸ ਤੋਂ ਅੱਗੇ ਅਸੀਂ ਆਹ, ਅਨੰਦਪੁਰ ਸਾਹਿਬ ਗਏ। ਇਸ ਤੋਂ ਅੱਗੇ ਹੁੰਦੇ ਹੋਏ ਅਸੀਂ ਪਟਨਾ ਸਾਹਿਬ ਤੇ ਹੁਣ ਅਸੀਂ ਤਖਤ ਸ੍ਰੀ ਹਜੂਰ ਸਾਹਿਬ ਵੱਲ ਨੂੰ ਜਾ ਰਹੇ ਹਾਂ। ਅਸੀਂ ਕੱਲ੍ਹ ਜਾਂ ਪਰਸੋਂ ਤੱਕ ਪਹੁੰਚ ਜਾਂਗੇ। ਸਾਡਾ ਹੁਣ ਤੱਕ ਦਾ ਸਫ਼ਰ ਅਠਤਾਲੀ ਉਣੰਜਾ ਸੌ ਕਿਲੋਮੀਟਰ ਦਾ ਹੋ ਗਿਆ। ਸਾਡਾ ਪੂਰਾ ਸਫ਼ਰ ਤਕਰੀਬਨ ਪੈਂਹਠ ਸੌ ਕਿਲੋਮੀਟਰ ਦਾ ਹੋਊਗਾ ਤੇ ਹੁਣ ਤੱਕ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈਗੀ। ਵਾਹਿਗੁਰੂ ਦੀ ਅਪਾਰ ਕਿਰਪਾ ਦੇ ਨਾਲ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਤੇ ਬਾਕੀ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੀਆਂ ਰਾਹ ਦੇ ਵਿੱਚ ਸਾਡਾ ਸਾਥ ਦਿੰਦੀਆਂ। ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੀ ਮਾਇਆ ਕਰਕੇ, ਕਿਸੇ ਵੀ ਤਰੀਕੇ ਕਰਕੇ ਢਾਬਿਆਂ ਵਾਲੇ ਵੀਰ, ਟਰੱਕਾਂ ਵਾਲੇ ਵੀਰ ਸਾਡੀ ਮਦਦ ਕਰਦੇ ਆ। ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ, ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀਆਂ ਜਿਹੜੀ ਸੰਗਤ ਅਮ, ਚੱਲੀ ਆ ਬਰਨਾਲੇ ਤੋਂ ਆਹਲੂਵਾਲੀਆ ਬੱਸ ਨਾਲ, ਬਾਈ ਜੀ ਬੂਟਾ ਸਿੰਘ ਵਰਗੇ, ਅਸੀਂ ਇਹਨਾਂ ਨੂੰ ਸਰੋਪਾ ਦੇ ਕੇ ਸਮਾ- ਸਨਮਾਨਿਤ ਕਰਦੇ ਹਾਂ ਆਪਦੇ ਵੱਲੋਂ। ਸਾਰੀ ਸੰਗਤ ਨੂੰ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਲਓ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ,